ਮੈਂ ਕਹਿੰਦਾ ਗੋਰੇ ਤਾਂ ਹੀ ਆਏ ਵੇ ਆ ਕਿਉਂਕਿ ਰਾਈਡਾਂ ਚੱਲ ਰਹੀਆਂ ਨਾਲ। ਬਰਗਰ ਖਾਓ, ਬਰਗਰ, ਬਰਗਰ। ਲਓ ਜੀ, ਆਈਸਕ੍ਰੀਮ ਦਾ ਲੰਗਰ ਲੱਗਦਾ ਮੈਨੂੰ ਇਹ।
ਗੋਰੇ ਸਾਰਾ ਫੂਡ ਖਾਂਦੇ ਆ ਜੀ। ਇੰਡੀਅਨ ਕਮਿਊਨਿਟੀ ਬਹੁਤ ਜ਼ਿਆਦਾ ਹੈ, ਲੰਗਰ ਲੂੰਗਰ ਲੱਗਦੇ ਰਹਿੰਦੇ ਆ।
ਰਾਜ ਕੁਮਾਰ ਐਡਵੋਕੇਟ ਜੀ ਮੋਗੇ ਤੋਂ। ਲਓ ਜੀ, ਪਛਾਣ ਲਓ ਮੋਗੇ ਵਾਲਿਓ, ਤੁਹਾਡੇ ਇੱਥੇ ਫਿਰਦੇ ਆ ਇਹ ਕਵੈਂਟਰੀ ਯੂਕੇ ਦੇ ਵਿੱਚ। ਉਹ ਲਾਈਨਾਂ ਲੱਗੀਆਂ ਵੀ ਆ ਕਿਤੇ ਲੰਗਰ ਦੀ ਲਾਈਨ। ਇਧਰ ਥੱਲੜੇ ਪਾਸੇ ਦੇਖੋ ਕਿੱਦਾਂ ਪਿਕਨਿਕ ਚੱਲ ਰਹੀ ਆ। ਪੁਲਿਸ ਵਾਲਿਆਂ ਨੇ ਵੀ ਆਪਣੀ ਰੌਣਕਾਂ ਲਾਈਆਂ, ਕੁਝ ਬੱਚਿਆਂ ਨੂੰ ਦੇ ਰਹੇ ਆ। ਜਲੇਬੀਆਂ ਤੇ ਮੈਨੂੰ ਲੱਗਦਾ ਮੇਰਾ ਨਾਮ ਲਿਖਿਆ ਵਾ ਨਹੀਂ ਹੈਗਾ, ਪਤਾ ਨਹੀਂ ਲੱਗਦਾ ਬਿਲਕੁਲ ਵੀ। Chips, chips, chips. Ice cream ਦਾ ਲੰਗਰ, ਆਈਸਕ੍ਰੀਮ ਵੀ ਲਾਈਨ ਲੱਗੀ ਹੋਈ, ਡਬਲ ਲਾਈਨ ਆ। ਵੀਡੀਓ ਦੇਖਣ ਵਾਲੇ ਸਾਰੇ ਭੈਣ ਭਰਾ, ਦੋਸਤਾਂ, ਮਿੱਤਰਾਂ ਨੂੰ ਸਲਾਮ, ਨਮਸਤੇ, ਸਤਿ ਸ੍ਰੀ ਅਕਾਲ ਜੀ। ਯੂਕੇ ਦੇ ਕਵੈਂਟਰੀ ਸ਼ਹਿਰ ਦੇ ਵਿੱਚ ਖੜਾ ਅੱਜ ਮੈਂ। ਇੱਥੇ ਆਇਆ ਮੈਂ ਗੁਰੂ ਘਰ ਦੇ ਵਿੱਚ। ਮੇਰੇ ਸਾਡੇ ਇੱਕ ਦੋਸਤ ਸੀਗੇ, ਉਹਨਾਂ ਨੇ ਪਾਠ ਰਖਾਇਆ ਸੀ ਸੁਖਮਨੀ ਸਾਹਿਬ ਦਾ। ਤੇ ਦੋ ਗੁਰਦੁਆਰਾ ਸਾਹਿਬ ਆ ਇਸ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਕਵੈਂਟਰੀ। ਤੇ ਅਗਰ ਮੈਂ ਇਸ ਤਰਫ ਨੂੰ ਮਾਰਾਂ ਥੋੜਾ ਜਿਹਾ ਕੈਮਰਾ, ਤਾਂ ਨਾਲ ਹੀ ਗੁਰਦੁਆਰਾ ਬਾਬਾ ਵਡਭਾਗ ਸਿੰਘ ਜੀ ਦਾ, ਤੇ ਉੱਥੇ ਅੱਜ ਕਾਫੀ ਰੌਣਕ ਆ ਤੇ ਕੋਈ ਉਹਨਾਂ ਦਾ ਅੱਜ ਸਾਲਾਨਾ ਪ੍ਰੋਗਰਾਮ ਆ। ਬਾਅਦ ਵਿੱਚ ਆਪਾਂ ਉੱਥੇ ਚੱਲਾਂਗੇ, ਠੀਕ ਹੈ ਜੀ।
ਜਾਂ ਤੱਕ ਸਰਬੱਤ ਗੁਰਦੁਆਰੇ ਗੁਰਧਾਮਾਂ ਦਾ ਧਿਆਨ ਕਰਕੇ ਬੋਲੋ ਜੀ।
ਵਾਹਿਗੁਰੂ।
ਨਿਮਾਣਿਆਂ ਦੇ ਮਾਣ।
ਸੋ ਇੱਥੇ ਸਾਡੇ ਦੋਸਤ ਨੇ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਸੀਗਾ ਜੀ, ਤੇ ਅੱਜ ਸੰਗਰਾਂਦ ਵੀ ਸੀਗੀ। ਸੋ ਹੁਕਮਨਾਮੇ ਲਏ, ਅਰਦਾਸ ਹੋਈ।
ਸੇ ਪਿਆਰੇ ਮਿਲੋ ਜਿਨ੍ਹਾਂ ਮਿਲਿਆ ਨਾਨਕ ਨਾਮ।
ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ
ਭਲਾ। ਵਾਹਿਗੁਰੂ, ਵਾਹਿਗੁਰੂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ। ਕਵੈਂਟਰੀ ਸ਼ਹਿਰ ਹੈ ਜੀ ਇਹ?
ਕਵੈਂਟਰੀ ਜੀ।
ਕਵੈਂਟਰੀ ਸ਼ਹਿਰ।
ਬਾਬਾ ਵਡਭਾਗ ਸਿੰਘ ਜੀ।
ਕਵੈਂਟਰੀ ਸ਼ਹਿਰ, ਬਾਬਾ ਵਡਭਾਗ ਸਿੰਘ ਗੁਰਦੁਆਰਾ 'ਚ ਮੇਲਾ ਲੱਗਿਆ ਕੋਈ ਅੱਜ। ਪੁਰਾਣੇ ਮਿੱਤਰ ਬੇਲੀ ਟੱਕਰ ਗਏ ਇੱਥੇ ਇਟਲੀ ਵਾਲੇ। ਰੌਣਕਾਂ ਲੱਗੀਆਂ ਵੀਆਂ, ਇੰਡੀਅਨ ਸੰਗਤਾਂ ਵਿੱਚੇ ਗੋਰੇ। ਵੀਆਈਪੀ ਲੋਕ। ਇੱਥੇ ਸਟੇਜ ਲੱਗਿਆ ਹੋਇਆ, ਸਟੇਜ ਤੇ ਹੈ ਕਿਆ ਵਾਲਾ ਉਹ ਦੇਖਦੇ ਆ। ਓ ਮਾਈ ਗੌਡ, ਬੈਂਡ ਵਾਜਾ ਪੂਰਾ। ਇਹ ਕਾਹਦਾ ਪ੍ਰੋਗਰਾਮ ਹੈ, ਪਤਾ ਤੁਹਾਨੂੰ? ਬਾਬਾ ਵਡਭਾਗ ਸਿੰਘ ਜੀ ਦੇ ਨਾਲ ਰਿਲੇਟਡ ਆ ਕੋਈ ਇਹ। ਪਹਿਲਾਂ ਸੰਗਤਾਂ ਦੇ ਦਰਸ਼ਨ ਕਰੋ ਤੁਸੀਂ, ਸੰਗਤਾਂ ਦੇਖੋ ਕਿੰਨੀਆਂ ਉਰੇ, ਬਹੁਤ ਸੰਗਤ ਆ ਬਾਈ।
ਸੰਗਤ ਦਾ ਠਾਠਾਂ ਮਾਰਦਾ ਇਕੱਠ। ਬਹੁਤ ਬਹੁਤ ਰੌਣਕਾਂ ਲੱਗੀਆਂ ਹੋਈਆਂ, ਪੰਜਾਬੀ ਵਿੱਚੇ ਗੋਰੇ ਵੀ ਫਿਰਦੇ ਆ।
ਆਹ ਸਮੋਸਿਆਂ ਦੀ ਪਲੇਟ
ਹੈਨਾ, ਸਮੋਸਿਆਂ ਦੇ ਲੰਗਰ। ਇੱਥੋਂ ਪਹਿਲਾਂ ਗੁਰਦੁਆਰਾ ਸਾਹਿਬ ਦਾ ਫਰੰਟ ਚੈੱਕ ਕਰੋ। ਵਾਹ ਜੀ ਵਾਹ, ਸਾਡੀਆਂ ਸੰਗਤਾਂ ਬੈਠੀਆਂ, ਲੰਗਰ ਛਕ ਹੋ ਰਿਹਾ। ਇੱਧਰ ਵੀ ਹੈ ਜੀ। ਵਾਹ ਬਈ। ਗੁਰਦੁਆਰਾ ਸਾਹਿਬ ਦੇ ਅੰਦਰ ਜਾਣ ਨੂੰ ਰਸ਼ ਬਹੁਤ ਆ, ਲਾਈਨ ਲੱਗੀ ਵੀ ਹੈ। ਤੇ ਗੋਰੇ ਵੀ ਬਹੁਤ ਆ, ਹੈਰਾਨੀ ਦੀ ਗੱਲ ਤਾਂ ਇਹ ਵੀ ਗੋਰੇ ਵੀ ਬਹੁਤ ਆ ਇੱਥੇ ਆਏ ਵੇ ਅੱਜ। ਦੇਖੋ। ਤੇ ਰਾਈਡਾਂ ਵੀ ਲੱਗੀਆਂ ਹੋਈਆਂ ਬਈ, ਰਾਈਡਾਂ। ਪਹਿਲਾਂ ਇੱਕ ਚੱਕਰ ਰਾਈਡਾਂ ਵੱਲ ਲਾ ਕੇ ਆਉਂਦੇ ਹਾਂ। ਮੈਂ ਕਹਿੰਦਾ ਗੋਰੇ ਤਾਂ ਹੀ ਆਏ ਵੇ ਆ ਕਿਉਂਕਿ ਰਾਈਡਾਂ ਚੱਲ ਰਹੀਆਂ ਨਾਲ। ਬਹੁਤ ਰਸ਼ ਆ। ਕਿਸੇ ਤੋਂ ਪਤਾ ਕਰਦੇ ਆ ਵੀ ਇਹ ਕਿਸ ਸੰਬੰਧ ਵਿੱਚ ਲੱਗਿਆ ਵਾ, ਬਾਬਾ ਵਡਭਾਗ ਸਿੰਘ ਜੀ ਦੇ ਗੁਰਦੁਆਰੇ 'ਚ ਕਿਸ ਸੰਬੰਧ ਵਿੱਚ ਲੱਗਿਆ ਵਾ, ਉਹ ਦੇਖਣਾ ਆਪਾਂ ਨੇ। ਇੱਧਰ ਦੇਖੋ ਸਟਾਲ ਲੱਗੀ ਵੀ ਆ ਕੋਈ। ਗਲਤੀ ਸ਼ੂਟ ਆਊਟ। ਅੱਛਾ, ਇੱਧਰ ਬੱਚਿਆਂ ਦਾ ਸ਼ੂਟ ਆਊਟ ਵਾਸਤੇ ਲੱਗਿਆ ਵਾ। ਇਹ ਖੜੀਆਂ। ਤੇ ਮਾਰ ਕੇ ਆਨੇ ਚੱਕਰ ਅੱਗੇ। ਵਾਹ ਜੀ ਵਾਹ, ਵਾਧੂ ਰੌਣਕਾਂ। ਇੱਧਰ ਲੰਗਰ, ਲੰਗਰ ਚੈੱਕ ਕਰੋ ਜੀ, ਲੰਗਰ ਵਿੱਚ ਬਰਗਰ, ਫਰੈਸ਼ ਫੂਡ। ਵਾਓ। ਗੋਰੇ ਵੀ, ਗੋਰਿਆਂ ਵਾਸਤੇ ਬਰਗਰ ਲੱਗੇ ਹੋਏ ਆ ਨਾਲ। ਬਰਗਰ ਖਾਓ, ਬਰਗਰ, ਬਰਗਰ, ਬਰਗਰ। ਸ਼ਿੰਗਾਰਾ ਸਿੰਘ ਜੀ ਫਿਰਦੇ ਸੀਗੇ। ਲੰਗਰ, ਲੰਗਰ, ਲੰਗਰ। ਇੱਧਰ ਮੇਰੇ ਵੀਰ ਇੱਕ ਦੁੱਧ ਦਾ ਲੰਗਰ ਲਾਇਆ ਪਿੱਛੇ।
वो सपना के रहण का तवा हमारे,
ਆਪਣੀ ਇੰਡੀਅਨ ਕਮਿਊਨਿਟੀ ਆ, ਮੈਂ ਪਹਿਲੀ ਵਾਰ ਦੇਖਿਆ ਵੈਸੇ ਵੀ ਆਪਣੀ ਇੰਡੀਅਨ ਕਮਿਊਨਿਟੀ ਇੰਡੀਅਨ ਪ੍ਰੋਗਰਾਮ ਦੇ ਵਿੱਚ ਦਾ ਗੋਰੇ ਵੀ ਸ਼ਾਮਲ ਹੋਣ। Poster for workshop. Right inspiration to survive. Elephant ਦੇ ਕਹਿੰਦੇ ਆਪਣੇ ਸਲਿੱਪ ਲਾਓ ਕੋਈ ਲਿਖ ਕੇ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਮਿਕਸ ਆ ਮਿਕਸ, ਜਿਹੜਾ ਇਹ ਮੇਲਾ ਲੱਗਿਆ ਵਾ ਨਾ ਜੀ, ਇਹ ਮਿਕਸ ਆ। ਵਿੱਚ ਇੱਥੇ ਦੇ ਲੋਕ ਆ, ਬ੍ਰਿਟਿਸ਼ ਲੋਕ ਆ, ਗੋਰੇ ਲੋਕ ਆ ਤੇ ਵਿੱਚ ਹੀ ਆਪਣੇ ਇੰਡੀਅਨ ਲੋਕ ਆ। ਬੜਾ ਵਧੀਆ ਲੱਗ ਰਿਹਾ ਹਨਾ। ਮੂੰਹ ਤੇ ਬਣਾ ਰਹੇ ਆ ਬੱਚਿਆਂ ਦੇ, ਵਾਹ। Face painting. Sorry, face painting ਹੋ ਰਹੀ ਸੀ ਪਿੱਛੇ। ਤੇ ਮਹਿੰਦੀ ਲੱਗ ਰਹੀ ਹੈ। ਦੇਖੋ ਗੋਰਿਆਂ ਦੇ ਬੱਚੇ ਵੀ ਮਹਿੰਦੀਆਂ ਲਵਾ ਰਹੇ ਆ। ਲਾਈਨ ਲੱਗੀ ਵੀ ਹੈ ਜੀ ਮਹਿੰਦੀ ਲਵਾਉਣ ਵਾਲਿਆਂ ਵਾਸਤੇ ਵੀ। ਬੀਬੀ ਇੱਕ ਆਪਣੀ ਮਹਿੰਦੀ ਲਾ ਰਹੀ ਹੈ ਤੇ ਦੇਖੋ ਪਿੱਛੇ ਗੋਰਿਆਂ ਵੀ ਖੜੀਆਂ ਮਹਿੰਦੀ ਲਵਾਉਣ ਲਈ ਹੈ। ਗੋਰੇ ਲੋਕ ਜਿਹੜੇ ਆ ਇਹ ਵੀ ਖੜੇ ਆ ਜੀ, ਇਕੱਲੇ ਆਪਣੇ ਇੰਡੀਅਨ ਲੋਕ ਹੀ ਨਹੀਂ। ਮਹਿੰਦੀ ਦਾ ਟ੍ਰੈਂਡ ਬਹੁਤ ਆ ਵੈਸੇ, ਸਭ ਜਾਣਦੇ ਆ ਹੀਨਾ ਕੀ ਹੁੰਦੀ ਹੈ। ਇਸ ਤਰਫ ਸ਼ਾਇਦ ਲੰਗਰ ਦੀ ਲਾਈਨ, ਉਧਰ ਜਾ ਕੇ ਦੇਖਦਾ। ਐਕਸਕਿਊਜ਼ ਮੀ। ਹਾਂ, ਲੰਗਰਾਂ ਦੀ ਲਾਈਨ, ਫਰੈਸ਼ ਫੂਡ ਇੱਥੇ ਹੈਗਾ ਜੀ, ਤੁਹਾਨੂੰ ਮੈਂ ਦਿਖਾ ਦੇਵਾਂ। ਅੱਛਾ, ਜ਼ੁੱਕਰ ਫਲਾਤੋ ਜਿਹਨੂੰ ਕਹਿੰਦੇ ਹੁੰਦੇ ਆ ਉਹ ਬੁੜੀ ਮਾਈ ਦਾ ਝਾਟਾ, ਉਹ ਮਿਲਦਾ ਇੱਥੇ। ਉਹ ਰੂੰ ਜੀ ਜਿਹੜੀ ਚੀਨੀ ਦੀ ਬਣਾ ਕੇ ਦਿੰਦੇ ਆ ਨਾ, ਉਹ ਆ। ਯਾਰ ਮੈਂ ਅੱਗੇ ਜਾ ਕੇ ਦੇਖਦਾ। Excuse me. ਬੜੇ ਲੰਗਰ ਲੱਗੇ ਆ ਜੀ।
Spring roll, fresh food, jalebi.
Yeah, but I don't know what's
ਗਰਮਾ ਗਰਮ ਜਲੇਬੀ ਵੀ ਹੈ। ਗਰਮਾ ਗਰਮ ਜਲੇਬੀ ਸੀਗੀ, ਜਲੇਬੀ ਦਾ ਲੰਗਰ ਲੱਗਿਆ ਸੀਗਾ। ਤੇ ਇਧਰ ਬੈਂਡ ਹੈ। Wow, English band is a Bad Bros. ਇੱਕ ਵਾਰ ਤੁਹਾਨੂੰ ਸੁਣਾਈਏ ਕਿੱਦਾਂ ਚੱਲਦਾ ਇਹ। ਇਹ ਹੈ ਜੀ ਸ਼ਹੀਦੀ ਜੋੜ ਮੇਲਾ, ਗੁਰਦੁਆਰਾ ਬਾਬਾ ਵਡਭਾਗ ਸਿੰਘ ਜੀ, ਕਵੈਂਟਰੀ। ਗੋਰੇ ਲੋਕ ਦੇਖੋ ਜਲੇਬੀਆਂ ਦਾ ਆਨੰਦ ਲੈ ਰਹੇ ਹੈ। ਜਲੇਬੀਆਂ ਖਾਂਦੇ ਗੋਰੇ, ਵਾਓ।
Now, Ollie, man, you was not to put that hand.
English band ਆ, ਮੈਨੂੰ ਤਾਂ ਵੈਸੇ ਸਮਝ ਨਹੀਂ ਆ ਰਿਹਾ, ਪਰ ਉਹ ਮਿਊਜ਼ਿਕ ਵਧੀਆ। ਵਾਹ ਬਾਈ ਵਾਹ। ਵੈਸੇ ਇੱਥੇ ਨਾ ਕਵੈਂਟਰੀ ਦੇ ਵਿੱਚ ਜਿਹੜੀ ਆਪਣੀ ਕਮਿਊਨਿਟੀ ਬਹੁਤ ਜ਼ਿਆਦਾ ਹੈ ਤੇ ਮੈਨੂੰ ਲੱਗਦਾ ਯਾਨੀ ਕਿ ਇੱਥੇ ਗੋਰਿਆਂ ਨੂੰ ਵੀ ਇਹ ਦੱਸਣ ਦੀ ਲੋੜ ਨਹੀਂ ਹੈ ਵੀ ਸਾਡੀ ਇੰਡੀਅਨ ਕਮਿਊਨਿਟੀ ਕਿਆ ਹੈ। ਇਸੇ ਕਰਕੇ ਗੋਰੇ ਇੱਥੇ ਇੰਨੇ ਪਾਰਟੀਸਪੇਟ ਕਰ ਰਹੇ, ਯਾਨੀ ਕਿ ਇੱਥੇ ਭਾਗ ਲੈ ਰਹੇ ਆ, ਇੱਥੇ ਮੇਲਾ ਦੇਖਣ ਆਏ ਆ ਜਾਂ ਲੰਗਰ ਦੇ ਵਿੱਚ ਉੱਦਾਂ ਹੀ ਹੈ ਨਾ ਵੀ ਬਿਨਾਂ ਕਿਸੇ ਗੱਲ ਭੇਦਭਾਵ ਤੋਂ ਜਿਹੜਾ ਲੰਗਰ ਛਕ ਰਹੇ ਆ। ਸੋ ਇਹਦਾ ਮਤਲਬ ਇਹੀ ਆ ਵੀ ਇਹ ਲੋਕਾਂ ਨੂੰ ਸਾਡੇ ਧਰਮ ਬਾਰੇ ਬਿਲਕੁਲ ਪੂਰੀ ਚੰਗੀ ਤਰ੍ਹਾਂ ਪਤਾ ਹੈ। ਰੌਣਕ। ਇੱਧਰ ਭਾਈ ਸਾਹਿਬ ਬੈਠੇ ਹੋਏ ਲਾਈ। We build skill, confidence and passion for learning. Thank you. Spring ਰੋਲਾਂ ਦੀ ਨੇਰੀ ਲਿਆਂਦੀ ਪਈ ਆ ਗੋਰਿਆਂ ਨੇ, ਜਲੇਬੀਆਂ ਵਾਲੀ। Like it?
ਗੋਰਾ ਕਹਿੰਦਾ ਮੈਂ ਬਹੁਤ ਲਾਈਕ ਕਰਦਾ। ਗੁਰਦੁਆਰਾ ਸਿੰਘ ਸਭਾ ਸ਼ਹੀਦੀ ਜੋੜ ਮੇਲਾ।
ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾਡੈ ਖੇਤ। ਪੁਰਜਾ
ਦੁੱਧ ਦਾ ਲੰਗਰ।
ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾਡੈ। ਪੁਰਜਾ ਪੁਰਜਾ ਕੱਟ ਮਰੈ, ਪੁਰਜਾ ਪੁਰਜਾ ਕੱਟ ਮਰੈ, ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾਡੈ ਖੇਤ। ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਤਲੀ ਮੇਰੀ ਆਉ। ਜੋ ਤਉ ਪ੍ਰੇਮ।
ਰਸ਼ ਆ ਬਹੁਤ, ਲਾਈਨ ਲੱਗੀ।
ਤਲੀ ਕਲੀ ਮੇਰੀ ਸਿਰ ਧਰ ਤਲੀ ਕਲੀ ਮੇਰੀ।
ਇੱਥੇ ਕੀ ਆ? ਇੱਥੇ ਆ ਜੀ ਚਿਪਸ ਨੇ, ਪਾਸਤਾ। ਆਇਆ। ਬਹੁਤ ਰੌਣਕ ਹੈ ਵੀ, ਕਿਉਂਕਿ ਮੌਸਮ ਬਹੁਤ ਵਧੀਆ, ਇਸ ਕਰਕੇ ਗੋਰਿਆਂ ਦੀ ਤਾਂ ਇੱਕ ਤਰ੍ਹਾਂ ਦੀ ਪਿਕਨਿਕ ਹੀ ਹੋ ਰਹੀ ਹੈ ਇੱਥੇ। ਤੇ ਸ਼ਿੰਗਾਰਾ ਸਿੰਘ ਫਿਰਦੇ ਆ, ਕੋਹੀਨੂਰ ਰੇਡੀਓ ਵਾਲੇ ਫਿਰਦੇ ਆ, ਸ਼ਿੰਗਾਰਾ ਸਿੰਘ। ਹਾਂ ਵੀ। ਸ਼ਹੀਦੀ ਜੋੜ ਮੇਲਾ ਬਾਬਾ ਵਡਭਾਗ ਸਿੰਘ ਗੁਰਦੁਆਰਾ Coventry. ਇਹ ਠਾਠਾਂ ਮਾਰਦਾ ਇਕੱਠ ਆਪਣੇ ਇੰਡੀਅਨ ਪੰਜਾਬੀ, ਮੋਸਟਲੀ ਪੰਜਾਬੀ ਲੋਕ ਜਾਂ ਫਿਰ ਗੋਰੇ ਲੋਕ, ਦੋ ਹੀ ਦਿਸ ਰਹੇ ਆ। ਜਿੱਧਰ ਨੂੰ ਨਿਗਾਹ ਮਾਰੋ, ਦੋ ਹੀ ਲੋਕ ਦਿਸ ਰਹੇ ਆ, ਜਾਂ ਤਾਂ ਪੰਜਾਬੀ ਆ ਜਾਂ ਫਿਰ ਗੋਰੇ ਆ।
ਬਹੁਤ ਲੰਬੀ ਲਾਈਨ ਲੱਗੀ ਹੋਈ ਸੀ ਗੁਰਦੁਆਰਾ ਸਾਹਿਬ ਦੇ ਅੰਦਰ ਜਾਣ ਲਈ। ਸੋ ਮੈਂ ਸੋਚਿਆ ਤੁਹਾਨੂੰ ਬਾਹਰ ਦੇ ਲੋਕ ਦਿਖਾ ਲਵਾਂ, ਪਬਲਿਕ ਦਿਖਾ ਲਵਾਂ। ਅਗਰ ਤੁਸੀਂ ਵੀ ਇਸ ਇਕੱਠ ਦਾ ਹਿੱਸਾ ਰਹੇ ਤਾਂ ਤੁਸੀਂ ਵੀ ਇੱਥੇ ਕਿਤੇ ਫਿਰਦੇ ਜ਼ਰੂਰ ਦੇਖੋਗੇ, ਜਾਂ ਤੁਹਾਡਾ ਕੋਈ ਜਾਣ ਪਛਾਣ ਕਵੈਂਟਰੀ ਵਾਲਾ, ਤੁਸੀਂ ਇਹਨੂੰ ਲੱਭਣਾ ਚਾਹੋ ਤਾਂ ਲੱਭ ਸਕਦੇ ਆ। ਮੈਂ ਚਾਰੇ ਪਾਸੇ ਹੌਲੀ ਹੌਲੀ ਕੈਮਰਾ ਮਾਰੂੰਗਾ ਤਾਂ ਕਿ ਪਬਲਿਕ ਵੱਲ ਨੂੰ ਦੇਖ ਸਕੋ। ਇੱਕ ਵਾਰ ਵਿੱਚੋਂ ਦੀ ਹੋ ਕੇ ਨਿਕਲਦਾ ਮੈਂ। ਇਹ ਲਾਈਨ ਲੱਗੀ ਵੀ ਆ ਆਈਸਕ੍ਰੀਮ ਵਾਸਤੇ। Ice cream, ice cream, ice cream. Wow. ਲਓ ਜੀ, ਆਈਸਕ੍ਰੀਮ ਦਾ ਲੰਗਰ ਲੱਗਦਾ ਮੈਨੂੰ ਇਹ, ਬਾਕੀ ਪਤਾ ਨਹੀਂ। ਹਾਂਜੀ। ਹਾਂਜੀ, ਕਿਹੜੇ ਸਬੰਧ 'ਚ ਮੇਲਾ ਚੱਲ ਰਿਹਾ ਇਹ?
ਦੱਸੋ ਜੀ, ਕਿਹੜੇ ਸਮਾਂ ਚੱਲਦਾ
ਇਹ ਜੀ BVS ਗੁਰਦੁਆਰੇ ਦਾ ਸਾਲਾਨਾ ਪ੍ਰੋਗਰਾਮ ਹੈ, ਹਰੇਕ ਸਾਲ ਇਦਾਂ ਹੀ ਇੱਥੇ ਪ੍ਰੋਗਰਾਮ ਹੁੰਦਾ ਹੈਗਾ।
ਇਹ ਹਰ ਸਾਲ ਹੁੰਦਾ ਨਾ?
ਹਰ ਸਾਲ ਹੁੰਦਾ ਜੀ।
ਮੈਂ ਦੇਖ ਰਿਹਾ ਇੱਕ ਨਾ ਜਿੰਨੇ ਕੁ ਆਪਣੇ ਇੰਡੀਅਨ ਆ, ਉਨੇ ਉਹਦੇ ਨਾਲੋਂ ਜ਼ਿਆਦਾ ਗੋਰੇ ਵੀ ਆ ਨਾ ਇੱਥੇ।
ਹਾਂਜੀ, ਸਾਰੇ ਬੰਦੇ ਇੱਥੇ ਰਲ ਮਿਲ ਕੇ ਇੰਜੋਏ ਕਰਦੇ ਹੈਗੇ ਆ। ਫ੍ਰੀ ਦੇ ਵਿੱਚ ਜਿਹੜੇ ਝੂਟੇ ਮਿਲਦੇ ਆ, ਉਹਨਾਂ ਦਾ ਆਨੰਦ ਲੈ ਰਹੇ ਆ।
ਜੋ ਜਲੇਬੀਆਂ ਖਾ ਰਹੇ ਦਸ ਗੋਰੇ ਆ ਨਾ ਮੈਂ।
ਗੋਰੇ ਸਾਰਾ ਫੂਡ ਖਾਂਦੇ ਆ ਜੀ, ਡਰਿੰਕ ਤੋਂ
ਨਹੀਂ, ਗੋਰਿਆਂ ਨੇ ਕਦੇ ਪੁੱਛਿਆ ਨਹੀਂ ਵੀ ਜਲੇਬੀ ਦੇ ਵਿੱਚ ਤੁਸੀਂ ਮਿੱਠਾ ਭਰਦੇ ਕਿੱਦਾਂ? ਪੁੱਛਿਆ ਨਹੀਂ ਕਦੇ?
ਨਹੀਂ ਕਦੇ ਇਸ ਬਾਰੇ।
ਸਾਡੇ ਵਰਗੇ ਵੀ ਕਹਿੰਦੇ ਜੀ, ਜਿਹੜੇ ਪੰਗੇ ਲੈਣੇ ਟੀਕੇ ਨਾਲ ਭਰਦੇ ਆ।
ਕਿਉਂਕਿ ਕਈ ਵਾਰ ਗੋਰਿਆਂ ਨੂੰ ਐ ਹੁੰਦਾ ਨਾ ਵੀ, ਪਰ ਕਿਉਂਕਿ ਉਰੇ ਕਮਿਊਨਿਟੀ ਮੇਲਾ ਤੁਹਾਡੇ ਜ਼ਿਆਦਾ ਨਾ ਆਪਣੇ ਇੰਡੀਅਨ ਦੀ, ਇਸ ਕਰਕੇ ਇਹਨਾਂ ਨੂੰ ਪਤਾ ਹੈ ਇਹ ਗੱਲਾਂ ਦਾ, ਹਨਾ?
ਇੰਡੀਅਨ ਕਮਿਊਨਿਟੀ ਬਹੁਤ ਜ਼ਿਆਦਾ ਹੈ। ਇੰਡੀਅਨ ਕਮਿਊਨਿਟੀ ਬਹੁਤ ਜ਼ਿਆਦਾ ਹੈ, ਲੰਗਰ ਲੰਗਰ ਲੱਗਦੇ ਰਹਿੰਦੇ ਆ, ਉਹਦੇ ਕਰਕੇ ਇਹਨਾਂ ਨੂੰ ਪਤਾ।
ਆਪਣੇ ਉਧਰ ਐਡਵੋਕੇਟ ਸਾਹਿਬ ਵੀ ਆਏ ਹੋਏ ਆ ਪ੍ਰੋਗਰਾਮ 'ਚ ਇੰਡੀਆ ਤੋਂ, ਉਹਨਾਂ ਨਾਲ ਵੀ ਇੰਟਰੋਡਕਸ਼ਨ ਕਰਾਓ।
ਇਹ ਤੁਹਾਡੇ ਬਜ਼ੁਰਗ ਆਏ ਹੋਏ ਆ।
ਆਪਣੇ ਰਾਜਕੁਮਾਰ ਐਡਵੋਕੇਟ ਜੀ ਮੋਗਾ ਤੋਂ ਆਏ ਹੋਏ ਜੀ ਇੱਥੇ ਸਪੈਸ਼ਲ ਇੰਡੀਆ 'ਚ।
ਨਮਸਕਾਰ ਜੀ, ਨਮਸਕਾਰ ਜੀ, ਨਮਸਕਾਰ ਜੀ।
ਤੁਹਾਡੀ ਵੀਡੀਓ ਬਣ ਰਹੀ ਹੈ, YouTube ਤੇ ਪਾਉਣੀ ਉਹਨਾਂ ਨੇ।
ਇੰਡੀਆ ਤੋਂ ਆਏ ਤੁਸੀਂ?
ਹਾਂਜੀ, ਇੰਡੀਆ।
ਬੱਚਿਆਂ ਕੋਲ ਆਏ ਆਪਣੇ ਕੋਲ?
ਹਾਂਜੀ, ਬੇਟੀ ਹੈ।
ਹਾਂ, ਕਿੱਦਾਂ ਲੱਗਦਾ ਇੱਥੇ?
ਬਹੁਤ ਵਧੀਆ ਜੀ।
ਗੁੱਡ। ਦੇਖੋ, ਆਪਣਾ ਪੰਜਾਬ ਹੀ ਲੱਗਦਾ ਨਾ ਪੂਰਾ।
ਸਾਰਾ ਪੰਜਾਬ ਹੀ ਬੈਠਾ ਜੀ।
ਦੇਖੋ ਕਿੱਦਾਂ ਹਨਾ ਰੌਣਕਾਂ ਲੱਗੀਆਂ ਵੀਆਂ। ਵੈਸੇ ਜਦੋਂ ਆਪਾਂ ਇੰਡੀਆ 'ਚ ਹੁੰਦੇ ਆ ਕਿ ਆਪਾਂ ਨੂੰ ਲੱਗਦਾ ਹੁੰਦਾ ਵੀ ਬਾਹਰ ਜੇ ਆਪਾਂ ਜਾਓਗੇ ਇੰਨੀਆਂ ਰੌਣਕਾਂ ਹੋਣਗੀਆਂ, ਆਪਣੇ ਲੋਕ ਹੋਣਗੇ?
ਹਾਂਜੀ, ਲੱਗਦਾ ਹੈ ਜੀ, ਸਾਰਾ ਬੈਠਾ ਹੈ।
ਕਿਉਂਕਿ ਦੇਖਿਆ ਨਾ ਤੁਸੀਂ ਵੀਡੀਓ ਫਿਲਮਾਂ 'ਚ ਹੈ ਨਾ। ਬਿਲਕੁਲ ਬਿਲਕੁਲ ਬਿਲਕੁਲ। ਇਹ ਕਿੱਥੋਂ ਅੰਕਲ ਜੀ ਇੰਡੀਆ ਤੋਂ?
ਹਾਂਜੀ, ਮੋਗਾ ਤੋਂ।
ਮੋਗੇ ਤੋਂ?
ਹਾਂਜੀ, ਪੰਜਾਬ ਇੰਡੀਆ।
ਪੰਜਾਬ ਮੋਗੇ ਤੋਂ ਆਂਟੀ ਯਾਰ ਅੰਕਲ ਜੀ।
ਤੇ ਰਾਜਕੁਮਾਰ ਐਡਵੋਕੇਟ ਜੀ ਬਹੁਤ ਮਸ਼ਹੂਰ ਆ ਜੀ ਸਾਡੇ ਮੋਗੇ ਦੇ।
ਰਾਜਕੁਮਾਰ ਐਡਵੋਕੇਟ ਜੀ ਮੋਗੇ ਤੋਂ। ਲਓ ਜੀ, ਪਛਾਣ ਲਓ ਮੋਗੇ ਵਾਲਿਓ, ਤੁਹਾਡੇ ਇੱਥੇ ਫਿਰਦੇ ਆ ਇਹ ਕਵੈਂਟਰੀ ਯੂਕੇ ਦੇ ਵਿੱਚ। ਠੀਕ ਆ ਅੰਕਲ ਜੀ, ਨਮਸਤੇ ਜੀ।
ਫੁੱਲ ਇੰਜੋਏ ਕਰ ਰਹੇ ਆ।
Enjoy, very good.
ਬੱਚਿਆਂ ਵਾਸਤੇ ਰਾਈਡਾਂ ਵੀ ਲਾਈਆਂ ਵੀਆਂ ਤਾਂ ਕਿ ਜ਼ਿਆਦਾਤਰ ਗੋਰਿਆਂ ਦੇ ਬੱਚੇ ਬੈਠੇ ਆ। ਵਧੀਆ ਇੰਤਜ਼ਾਮ ਕਰਿਆ ਵਾ ਹਨਾ ਵੀ, ਤਾਂ ਕਿ ਦੇਖੋ ਮੇਲੇ ਦੀ ਜਿਹੜੀ ਰੌਣਕ ਆ, ਇਹਨਾਂ ਜਿਹੜੀਆਂ ਰਾਈਡਾਂ ਇਹਨਾਂ ਨੇ ਹੋਰ ਵੀ ਜ਼ਿਆਦਾ ਵਧਾਤੀ ਆ, ਕਿਉਂਕਿ ਸੰਡੇ ਦਾ ਦਿਨ ਆ, ਗੋਰੇ ਵੀ ਆ ਗਏ ਹਨਾ। ਇਸ ਕਰਕੇ ਮੈਂ ਐਂਡ ਤੱਕ ਜਾ ਕੇ ਦਿਖਾ ਦਿੰਦਾ ਤੁਹਾਨੂੰ ਇੱਕ ਵਾਰ। ਆਹ ਰਾਈਡ ਵਾਸਤੇ ਬੜੀ ਲੰਬੀ ਲਾਈਨ ਲੱਗੀ ਵੀ ਹੈ। ਵਾਹ ਬਈ ਵਾਹ। ਇੱਧਰ ਵੀ ਇੱਕ ਬੱਚਿਆਂ ਦਾ ਲੱਗਿਆ ਵਾ ਝੂਟਾ, ਤਾਂ ਕਿ ਬੱਚੇ ਵੀ ਬੋਰ ਨਾ ਹੋਣ। ਆਹ ਇੰਤਜ਼ਾਮ ਮੈਨੂੰ ਵਧੀਆ ਲੱਗਦਾ ਵੈਸੇ, ਹੈ ਨਾ। ਜਦੋਂ ਵੀ ਕੋਈ ਪ੍ਰੋਗਰਾਮ ਕਰਨਾ ਹੈ, ਅਗਰ ਇਦਾਂ ਦਾ ਇੱਕ ਬੱਚਿਆਂ ਦਾ ਬਣਿਆ ਵਾ ਹੋਵੇ ਤਾਂ ਬੱਚੇ ਬੋਰ ਨਹੀਂ ਹੁੰਦੇ, ਬੱਚੇ ਬੋਰ ਨਹੀਂ ਹੁੰਦੇ, ਵਾਰ-ਵਾਰ ਐ ਨਹੀਂ ਕਹਿੰਦੇ ਵੀ ਅਸੀਂ ਘਰ ਨੂੰ ਚਲੋ, ਘਰ ਨੂੰ ਚਲੋ, ਹਨਾ। ਉਹ ਫਾਇਦਾ ਹੋ ਜਾਂਦਾ। ਬਲਕਿ ਇਹ ਵੀ ਫਾਇਦਾ ਹੋ ਜਾਂਦਾ ਵੀ ਨੈਕਸਟ ਟਾਈਮ ਵੀ ਉਹਨਾਂ ਨੂੰ ਪਤਾ ਹੁੰਦਾ ਵੀ ਅਗਰ ਫੇਰ ਲੱਗਣਾ ਆਪਣਾ ਮੇਲਾ ਲੱਗਣਾ ਕੋਈ, ਤਾਂ ਅਸੀਂ ਜਾਣਾ ਉੱਥੇ, ਉਹ ਖੁਸ਼ੀ-ਖੁਸ਼ੀ ਜਾਂਦੇ ਆ, ਹਨਾ। ਹਰ ਕੰਮ ਲਈ ਲਾਈਨ ਲੱਗੀ ਵੀ ਹੈ ਇੱਥੇ। ਦੇਖੋ ਲਾਈਨਾਂ ਲੱਗੀਆਂ ਵੀ ਆ, ਕਿਤੇ ਲੰਗਰ ਦੀ ਲਾਈਨ, ਕਿਤੇ ਆਈਸਕ੍ਰੀਮ ਵਾਸਤੇ ਲਾਈਨ। Good, good, good. ਆਹ ਲਾਈਨ ਤਾਂ ਕਾਫੀ ਓ ਲੰਬੀ ਆ। ਇਹ ਬਰਗਰ ਵਾਸਤੇ ਲਾਈਨ ਲੱਗੀ ਵੀ, ਫਰੈਸ਼ ਫੂਡ ਵਾਸਤੇ। ਦੇਖੋ ਕਿੱਡੀ ਲੰਬੀ ਲਾਈਨ ਲੱਗੀ ਵੀ। ਉਹ ਸਾਹਮਣੇ ਤੱਕ ਲਾਈਨ ਲੱਗੀ ਵੀ ਆ। ਮਿਕਸ ਲੋਕ ਆ, ਵਿੱਚੇ ਗੋਰੇ, ਵਿੱਚੇ ਆਪਣੇ ਏਸ਼ੀਅਨ, ਇੰਡੀਅਨ ਜਾਣੀ ਕਿ। ਇਧਰ ਥੱਲੜੇ ਪਾਸੇ ਦੇਖੋ ਕਿੱਦਾਂ ਪਿਕਨਿਕ ਚੱਲ ਰਹੀ ਆ, ਪੂਰਾ ਇੰਜੋਏ ਕਰ ਰਹੇ ਆ। ਗੋਰਿਆਂ ਵਾਸਤੇ ਪਿਕਨਿਕ ਹੋਈ, ਸਾਡੇ ਵਾਸਤੇ ਮੇਲਾ। ਪੁਲਿਸ ਵਾਲਿਆਂ ਨੇ ਵੀ ਆਪਣੀ ਰੌਣਕਾਂ ਲਾਈਆਂ, ਕੁਛ ਬੱਚਿਆਂ ਨੂੰ ਦੇ ਰਹੇ ਆ ਤਾਂ ਕਿ ਬੱਚੇ ਥੋੜ੍ਹੇ ਉਹਨਾਂ ਨਾਲ ਫਰੈਂਡਲੀ ਹੋ ਸਕਣ।
ਸਾਰੀਆਂ ਸੰਗਤਾਂ ਖੜੇ ਹੋ ਜਾਓ ਜੀ, 2 ਮਿੰਟ ਬਾਅਦ ਸਾਰੇ ਖੜੇ ਹੋ ਜਾਓ ਜੀ।
ਇੱਥੇ ਦੀ ਜਿਹੜੀ ਪੁਲਿਸ ਆ ਨਾ, ਉਹ ਬੱਚਿਆਂ ਨੂੰ ਯਾਨੀ ਫਰੈਂਡਲੀ ਰੱਖਦੀ ਆ ਆਪਣੇ ਨਾਲ, ਤਾਂ ਕਿ ਬੱਚੇ ਉਹਨਾਂ ਤੋਂ ਡਰਨ ਨਾ, ਹਨਾ। ਜਿੱਦਾਂ ਸਾਡੇ ਕਿਆ ਹੁੰਦਾ, ਬੱਚਿਆਂ ਨੂੰ ਪੁਲਿਸ ਦਾ ਡਰ ਦਿੱਤਾ ਜਾਂਦਾ ਕਿ ਪੁਲਿਸ ਆ ਜਾਊਗੀ, ਭਾਜੋ, ਪੁਲਿਸ ਨੂੰ ਫੜਾ ਦੋਗੇ, ਤੁਹਾਨੂੰ ਇਹ ਕਰ ਦੂੰਗੇ ਨਾ। ਪਰ ਇੱਥੇ ਬੱਚਿਆਂ ਨਾਲ ਜਿਹੜੀ ਪੁਲਿਸ ਆ, ਬਹੁਤ ਫਰੈਂਡਲੀ ਰਹਿੰਦੀ ਆ। ਸ਼ੁਰੂ ਤੋਂ ਹੀ ਛੋਟੇ ਹੁੰਦੇ ਹੀ ਬੱਚਿਆਂ ਨੂੰ ਫਰੈਂਡਲੀ ਕਰ ਲੈਂਦੇ ਆ ਤੇ ਉਹਦੇ ਨਾਲ ਫਿਰ ਬੱਚੇ ਡਰਦੇ ਨਹੀਂ ਹੈਗੇ।
ਜਲੇਬੀਆਂ, ਜਲੇਬੀਆਂ ਦਾ ਲੰਗਰ ਬਹੁਤ ਚੱਲ ਰਿਹਾ। ਲਾਈਨ ਬਹੁਤ ਲੰਬੀ ਲੱਗੀ ਵੀ ਹੈ। ਵੈਸੇ ਮੈਂ ਵੀ ਜਲੇਬੀ ਅਸਲ 'ਚ ਖਾਣਾ ਤਾਂ ਚਾਹੁੰਦਾ ਤਾ, ਪਰ ਲਾਈਨ ਹੀ ਬਹੁਤ ਲੰਬੀ ਲੱਗੀ ਵੀ ਹੈ। ਇਸ ਕਰਕੇ ਮੈਨੂੰ ਲੱਗਦਾ ਨਹੀਂ ਮੇਰੀ ਕਿਸਮਤ ਦੇ ਵਿੱਚ ਹੋਊਗੀ ਜਲੇਬੀ।
Great, you're not playing. Yes. Follow this on 2 seconds.
ਇਹ ਬੀਬੀ ਮੇਨ ਹੈ ਇੱਥੇ ਦੀ, ਜਿਹੜੀ ਇਹਦੀ ਚੀਫ ਗੈਸਟ ਵੀ ਆ ਤੇ ਉਹ ਵੀ ਆ। ਆ ਜੀ। ਜਲੇਬੀ, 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 ਜਲੇਬੀ। ਤੇ ਹੈਗਾ ਜੀ ਸਪਰਿੰਗ ਰੋਲ। ਇਹ ਵੀ ਜਲੇਬੀ ਵਾਲਾ ਖਾਲੀ ਫਿਰਦਾ, ਮੈਂ ਲੈ ਹੀ ਲਵਾਂ। ਉਹ ਲੈ, ਮੇਰੀ ਵਾਰ ਨੂੰ ਫਿਨਿਸ਼ ਹੋ ਗਈ। ਮੇਰੀ ਵਾਰ ਨੂੰ ਵੀ ਜਲੇਬੀ ਫਿਨਿਸ਼ ਹੋ ਗਈ। ਮੈਂ ਤਾਂ ਸੀਗਾ ਬਹੁਤ, ਮੈਂ ਜਲੇਬੀ ਇਕੱਲਾ ਰਹਿ ਗਿਆ ਸੀਗਾ, ਬਟ ਜਲੇਬੀ ਫਿਨਿਸ਼ ਹੋ ਗਈ ਮੇਰੀ ਵਾਰ ਨੂੰ। ਕੋਈ ਨਹੀਂ, ਹੁਣ ਦੇਖਦੇ ਹਾਂ। ਉਹ ਭਾਜੀ ਲੱਗੇ ਹੋਏ ਆ ਜਲੇਬੀ, ਤਾਜ਼ੀ ਜਲੇਬੀ ਆਊਗੀ ਕਹਿੰਦੇ ਹੁਣ ਤੇਰੇ ਵਾਸਤੇ। ਕਹਿੰਦੇ ਖਾਣੇ ਦਾਣੇ ਦਾਣੇ ਪਰ ਲਿਖਿਆ ਹੁੰਦਾ ਖਾਣੇ ਵਾਲੇ ਦਾ ਨਾਮ। ਜਲੇਬੀਆਂ ਤੇ ਮੈਨੂੰ ਲੱਗਦਾ ਮੇਰਾ ਨਾਮ ਲਿਖਿਆ ਵਾ ਨਹੀਂ ਹੈਗਾ। ਉਹ ਬਾਈ ਹਜੇ ਕਹਿੰਦਾ ਟਾਈਮ ਲੱਗੂਗਾ। ਤੇ ਮੈਂ ਕਿਹਾ ਯਾਰ, ਮੇਰੀ ਕਿਸਮਤ 'ਚ ਹੈ ਹੀ ਨਹੀਂ।
Hello everybody, hello, good afternoon.
ਚਲੋ, ਜੇ ਕਿਸਮਤ 'ਚ ਹੋਈ ਤਾਂ ਜ਼ਰੂਰ ਖਾਊਂਗਾ।
Welcome to the Community Fair.
ਇਹ ਦੇਖੋ, ਸਿਕਿਉਰਿਟੀ ਵਾਲੇ ਵੀ ਫਿਰਦੇ ਆ, ਗੋਰੇ ਸਿਕਿਉਰਿਟੀ 'ਚ।
To the charity here, and it's my honour to welcome you all today.
ਰੌਣਕ ਮੇਲਾ, ਬੱਚਿਆਂ ਨੇ ਫੇਸ ਪੇਂਟਿੰਗ ਹੋਈ ਵੀ ਆ, ਬੱਚੇ ਫੇਸ ਪੇਂਟਿੰਗ ਕਰਾਈ ਫਿਰਦੇ। ਵਾਹ ਜੀ ਵਾਹ। ਇਦਾਂ ਦੇ ਮਾਹੌਲ ਦੇ ਵਿੱਚ ਆ ਕੇ ਨਾ ਬਿਲਕੁਲ ਵੀ ਪਤਾ ਨਹੀਂ ਲੱਗਦਾ, ਬਿਲਕੁਲ ਵੀ ਕਹਿ ਨਹੀਂ ਸਕਦੇ ਵੀ ਆਪਾਂ ਪੰਜਾਬ ਤੋਂ ਬਾਹਰ ਆ। ਪੰਜਾਬ ਤੋਂ ਬਾਹਰ ਇਸੇ ਤੇ ਦਿਖਦੇ ਆ, ਕਿਉਂਕਿ ਜਦੋਂ ਆਪਣੇ ਬੱਚੇ ਵਿੱਚ ਇੰਗਲਿਸ਼ 'ਚ ਗੱਲ ਕਰਦੇ ਹੁੰਦੇ ਆ ਜਾਂ ਵਿੱਚ ਵੈਸਟਰਨ ਲੋਕ ਗੋਰੇ ਫਿਰਦੇ ਹੁੰਦੇ ਆ, ਹਨਾ, ਫਿਰ ਪਤਾ ਲੱਗਦਾ ਵੀ ਨਾ ਜੀ, ਇਹ ਪੰਜਾਬ ਨਹੀਂ, ਇਹ ਕੋਈ ਵੈਸਟਰਨ ਕੰਟਰੀ ਆ, ਇਹ ਯੂਕੇ ਆ।
ਗੋਰੇ ਪੂਰੇ ਸਮੋਸਿਆਂ ਦਾ ਆਨੰਦ ਉਠਾ ਰਹੇ ਆ। ਦੇਖੋ, ਚਿਪਸ, ਚਿਪਸ, ਚਿਪਸ ਤੇ ਚਟਣੀ, ਸਪਰਿੰਗ ਰੋਲ। ਲਾਈਨ ਲੱਗੀ ਵੀ ਆ ਜੀ, ਲਾਈਨ ਲੱਗੀ ਵੀ ਆ। Thank you. ਸੋ ਇਹ ਆ ਜੀ ਇੱਥੇ ਦੀਆਂ ਰੌਣਕਾਂ। ਦੋਸਤੋ, ਜੇ ਹਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਾਇਆ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ, ਤਾਂ ਕਿ ਬੰਦਾ ਥੋੜਾ ਜਿਹਾ ਹੌਸਲਾ ਅਫਜ਼ਾਈ ਹੋ ਜਾਂਦੀ ਆ ਵੀ ਹਾਂ, ਲੋਕੀ ਮੇਰਾ ਚੈਨਲ ਦੇਖਦੇ ਆ, ਪਤਾ ਲੱਗ ਜਾਂਦਾ। ਆਈਸਕ੍ਰੀਮ ਦਾ ਲੰਗਰ, ਆਈਸਕ੍ਰੀਮ ਦਾ ਲੰਗਰ, ਆਈਸਕ੍ਰੀਮ ਦਾ ਲੰਗਰ। ਤੇ ਲਾਈਨ ਦੇ ਵਿੱਚ ਖੜੇ ਸਾਡੇ ਸ਼ਰਧਾਲੂ। ਉਹ ਲੰਬੀ ਲਾਈਨ ਲੱਗੀ ਹੋਈ, ਡਬਲ ਲਾਈਨ ਆ, ਲਾਈਨ ਘੁੰਮਦੀ ਆ ਵੀ। ਬਸ ਹੁਣ ਮੈਂ ਸੈਂਟਰ 'ਚ ਨੂੰ ਜਾ ਰਿਹਾ, ਮੇਰੇ ਦੋਨੋਂ ਪਾਸੇ ਨੂੰ ਲਾਈਨ ਲੱਗੀ ਹੋਈ ਆਈਸਕ੍ਰੀਮ ਵਾਸਤੇ। ਸੋ ਦੋਸਤੋ, ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗ ਰਹੀ ਹੈ, ਕਮੈਂਟ ਕਰਕੇ ਜਰੂਰ ਦੱਸਿਓ। Family fun fair Father's Day. ਪਾਣੀ ਦੀ ਬਹੁਤ ਪਿਆਸ ਲੱਗੀ ਹੋਈ ਹੈ, ਪਾਣੀ ਪੀਆ ਜਾਵੇ ਯਾਰ ਕਿੱਧਰ। ਇੱਧਰ ਮੈਨੂੰ ਲੱਗਦਾ ਅੱਗੇ ਹੈ ਪਾਣੀ। ਵਾਟਰ, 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 ਉਹ ਹੈਗਾ ਇੱਧਰ, ਹੈਗਾ ਜੀ ਪਾਣੀ, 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 ਪਾਣੀ। ਲੈ ਜੀ, ਦੇਖੋ ਕਿਆ ਪੀਣਾ, ਫੈਂਟਾ ਪੀਆ ਜਾਵੇ, ਫੈਂਟਾ ਪੀ ਜਾਵੇ। ਆਇਆ। Thank you, thank you ਭਾਜੀ, thank you. So Fanta ਲਿਆ ਜੀ ਇੱਕ, ਤਾਂ ਕਿ ਥੋੜੀ ਜਿਹੀ ਐਨਰਜੀ ਆ ਜਾਵੇ। ਫੈਂਟਾ ਲੈ ਲਿਆ।
Shortly and enjoy the free food and the drinks, please.
ਸੋ ਇੱਥੇ ਦਾ ਸ਼ਾਮ ਤੱਕ ਪ੍ਰੋਗਰਾਮ ਚੱਲਣਾ ਜੀ ਇਹ, ਪਰ ਕਿਉਂਕਿ ਅਸੀਂ ਲੈਸਟਰ ਨੂੰ ਜਾਣਾ, ਅਸੀਂ ਸੋਚਦੇ ਹਾਂ ਵੀ ਹੁਣ ਜਾਇਆ ਜਾਵੇ ਘਰ ਵੱਲ ਨੂੰ। ਸੋ ਇਹ ਸੀਗਾ ਜੀ ਸਾਡਾ ਅੱਜ ਦਾ ਬਲੌਗ। ਅਗਰ ਪਸੰਦ ਆਇਆ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ ਜੀ ਹੋਰ ਇਹੋ ਜਿਹੀਆਂ ਵੀਡੀਓ ਦੇਖਣ ਲਈ। ਸਤਿ ਸ੍ਰੀ ਅਕਾਲ।